ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਜਿਹੜੀ ਗੱਲਬਾਤ, ਜਿਹੜੀ ਜਾਣਕਾਰੀ ਅੱਜ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਉਹ ਤੁਹਾਡੇ ਵਾਸਤੇ, ਤੁਹਾਡੇ ਵਾਸਤੇ ਕੀ, ਆਪਣੇ ਸਾਰਿਆਂ ਵਾਸਤੇ ਬੜੀ ਹੀ ਸੰਜੀਦਾ ਅਤੇ ਦੁਰਲਭ ਹੈ। ਦੁਰਲਭ ਮੈਂ ਤਾਂ ਕਰਕੇ ਕਹਿ ਰਿਹਾ ਕਿ ਇਸ ਜੋੜੀ ਨੂੰ ਗਿਆਂ ਨੂੰ ਲਗਭਗ 38-39 ਸਾਲ ਹੋ ਚੁੱਕੇ ਹਨ, ਪਰ ਇਹ ਜਾਣਕਾਰੀ ਜਾਂ ਇਹ ਫੋਟੋ ਵੀਡੀਓ ਜਿਹੜੀ ਅੱਗੇ ਇਸ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਮਤਲਬ ਕਦੇ ਕਿਸੇ ਵੀ ਅਖਬਾਰ ਵਿੱਚ ਨਾ ਤਾਂ ਛਪੀ ਅਤੇ ਨਾ ਹੀ ਕਿਸੇ ਚੈਨਲ ਨੇ ਇਸ ਬਾਰੇ ਕੋਈ ਗੱਲਬਾਤ ਕੀਤੀ। ਦੂਜੀ ਗੱਲ ਸੰਜੀਦਾ ਤਾਂ ਕਰਕੇ ਕਹਿ ਰਿਹਾ ਕਿ ਇਹ ਟੌਪਿਕ ਇੰਨਾ ਸੀਰੀਅਸ ਤੇ ਇੰਨਾ ਕ੍ਰਿਟੀਕਲ ਸੀ, ਜਿੰਨੀ ਕੁ ਜਾਣਕਾਰੀ ਹੁਣ ਤੱਕ ਫੈਲਾਈ ਗਈ ਸੀ ਇਸ ਬਾਰੇ, ਕਿ ਇਸ ਬਾਰੇ ਸਿਰਫ ਕਿਆਸਰਾਈਆਂ ਹੀ ਸਮੇਂ-ਸਮੇਂ ਤੇ ਵੱਖ-ਵੱਖ ਲੋਕਾਂ ਵੱਲੋਂ ਲਾਈਆਂ ਗਈਆਂ ਕਿ ਜੀ ਜਦੋਂ chamkila ਬਾਹਰ ਗਿਆ ਤਾਂ ਉਦੋਂ ਉੱਥੇ ਐਂ ਹੋਇਆ, ਫਲਾਣਾ ਹੋਇਆ, ਢਿਮਕਾ ਉਹਨੇ ਕਿਹਾ। ਤੇ ਅੱਜ ਆਪਾਂ ਇਹਨਾਂ ਹੀ ਕਿਆਸਰਾਈਆਂ ਤੇ ਪੂਰੀ ਤਰ੍ਹਾਂ ਤੱਥਾਂ ਦੇ ਨਾਲ 90% ਖਤਮ ਕਰ ਰਹੇ ਹਾਂ ਇਹਨਾਂ ਗੱਲਾਂ ਬਾਤਾਂ ਨੂੰ, ਜਿਹੜੀਆਂ ਹੁਣ ਤੱਕ ਜਾਣੀ ਇਹ ਵਹਿਮ ਭਰਮ ਲੋਕਾਂ ਨੇ ਫੈਲਾਏ ਹੋਏ ਸੀਗੇ। ਤੇ ਬਹੁਤ ਲੋਕਾਂ ਨੂੰ ਬਹੁਤ ਸਾਰੀਆਂ ਗੱਲਾਂ ਦੇ ਜਵਾਬ ਵੀ ਅੱਜ ਦੀ ਇਸ ਵੀਡੀਓ ਰਾਹੀਂ ਮਿਲਣ ਜਾ ਰਹੇ ਨੇ। ਤਾਂ ਆਜੋ ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਗੱਲਬਾਤ। ਦੋਸਤੋ, ਇਹ ਗੱਲ ਹੈਗੀ ਹੈ ਜੀ ਸਾਲ 1987 ਦੀ, ਜਦੋਂ ਮਹਾਨ ਅਮਰ ਗਾਇਕ ਜੋੜੀ Amar Singh Chamkila ਅਤੇ ਬੀਬਾ ਅਮਰਜੋਤ ਕੌਰ ਪਹਿਲੀ ਵਾਰ canada ਅਮਰੀਕਾ ਦੀ ਧਰਤੀ ਤੇ ਜਾਂਦੇ ਹਨ, ਕਿਉਂਕਿ ਬਹੁਤ ਲੰਬੇ ਸਮੇਂ ਤੋਂ ਵਿਦੇਸ਼ਾਂ ਤੋਂ ਇਹ ਮੰਗ ਉੱਠ ਰਹੀ ਸੀ ਕਿ ਜਿਸ ਜੋੜੀ ਨੇ ਪੰਜਾਬ ਦੀ ਧਰਤੀ ਤੇ ਆਪਣੀ ਕਲਾ ਦੇ ਜ਼ੋਰ ਨਾਲ ਤਰਥੱਲੀ ਮਚਾਈ ਪਈ ਸੀ, ਆਖਰ ਉਸ ਜੋੜੀ ਨੂੰ ਬਾਹਰ ਆਉਣ ਦੇ ਵਿੱਚ ਇੰਨੀ ਦੇਰੀ ਕਿਉਂ ਲੱਗ ਰਹੀ ਸੀ। ਇਸ ਵਿੱਚ ਸਭ ਤੋਂ ਵੱਡਾ ਕਾਰਨ ਜਿਹੜਾ ਸੀ, ਉਹ ਇਸ ਜੋੜੀ ਕੋਲ ਸਮੇਂ ਦੀ ਬੇਹੱਦ ਘਾਟ ਦਾ ਹੋਣਾ ਸੀ, ਕਿਉਂਕਿ 4-4, 6-6 ਮਹੀਨੇ Amar Singh Chamkila ਜੀ ਐਡਵਾਂਸ ਬੁੱਕ ਹੋ ਰਹੇ ਸੀ। ਆਖਰਕਾਰ ਪ੍ਰੋਗਰਾਮ ਹੇਠ ਉੱਤੇ ਕਰਕੇ ਜਦੋਂ ਸੰਨ 87 ਵਿੱਚ ਇਹਨਾਂ ਨੂੰ canada ਜਾਣ ਦਾ ਮੌਕਾ ਮਿਲਦਾ ਹੈ, ਤਾਂ ਉੱਥੇ ਉਹਨਾਂ ਨੇ ਕੁੱਲ 14 ਸ਼ੋਅ ਲਾਏ ਸੀ, ਜਿਸ ਵਿੱਚ ਇੱਕ ਸ਼ੋਅ ਇਹ ਵਾਲਾ ਵੀ ਸੀ ਜਿਹੜੀ ਤੁਸੀਂ ਵੀਡੀਓ ਵੇਖ ਰਹੇ ਹੋ। ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਪ੍ਰਮੋਟਰ ਵੱਲੋਂ ਇੱਥੋਂ ਹਜੇ ਥੋੜ੍ਹੇ ਪ੍ਰੋਗਰਾਮਾਂ ਦੀ ਗੱਲ ਹੋਈ ਸੀ, ਪਰ ਉੱਥੇ ਜਾ ਕੇ ਮਤਲਬ ਇਹਨਾਂ ਵਿੱਚੋਂ ਬਹੁਤ ਸਾਰੇ ਜਿਹੜੇ ਵਿਆਹਾਂ ਦੇ ਪ੍ਰੋਗਰਾਮ ਸੀਗੇ, ਉਹ chamkila ਸਾਹਿਬ ਨੂੰ ਉੱਥੇ ਜਾ ਕੇ ਜਾਣੀ ਤੁਰੰਤ ਬੁੱਕ ਹੋਏ ਸੀਗੇ। ਠੀਕ ਹੈ ਜੀ। ਚਲੋ ਇਹ ਤਾਂ ਹੋਈ ਜੀ ਪ੍ਰੋਗਰਾਮਾਂ ਦੀ ਗੱਲ, ਤੇ ਹੁਣ ਆਉਂਦੇ ਹਾਂ ਅੱਜ ਦੀ ਜਿਹੜੀ ਮਤਲਬ ਮੇਨ ਗੱਲਬਾਤ ਹੈ, ਮੇਨ ਮੁੱਦੇ ਤੇ। ਜਦੋਂ chamkila ਸਾਹਿਬ canada ਦੀ ਧਰਤੀ ਤੇ ਪ੍ਰੋਗਰਾਮ ਲਾ ਰਹੇ ਸੀ, ਤਾਂ ਉਸੇ ਵਿਚਾਲੇ ਇੱਕ ਬਹੁਤ ਵੱਡੀ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ, ਜਾਣੀ ਫੈਲਾ ਦਿੱਤੀ ਜਾਂਦੀ ਹੈ, ਜਿਹੜੀ ਕੁਝ ਕੁ ਸ਼ਰਾਰਤੀ ਜਿਹੜੇ ਲੋਕ ਸੀਗੇ ਉਹਨਾਂ ਵੱਲੋਂ ਫੈਲਾਈ ਗਈ ਸੀ ਕਿ ਚਮਕੀਲੇ ਨੇ canada ਦੀ ਧਰਤੀ ਤੋਂ ਕਿਸੇ ਇੱਕ ਜਥੇਬੰਦੀ ਬਾਰੇ ਕੁਝ ਕਿਹਾ ਹੈ। ਅਸਲ ਵਿੱਚ ਦੋਸਤੋ, ਉਹ chamkila ਜੀ ਦੀ canada ਵਿੱਚ ਹੋਈ ਇੱਕ interview ਬਾਰੇ ਗੱਲ ਕਰਦੇ ਆਏ ਨੇ, ਜਿਹੜੀ ਮਤਲਬ ਜਿਹਦੇ ਵਿੱਚ ਜਾਣੀ ਉਹ ਕਹਿੰਦੇ ਨੇ ਕਿ ਚਮਕੀਲੇ ਨੇ ਇਹ ਗੱਲਾਂ ਕਹੀਆਂ ਨੇ। ਉਸੇ interview ਦੀ ਅੱਜ ਅਸੀਂ ਤੁਹਾਡੇ ਨਾਲ ਜਾਣੀ ਪਹਿਲੀ ਵਾਰ ਕਿਤੇ ਵੀ ਜਾਣੀ ਕਿਸੇ ਵੀ ਚੈਨਲ ਤੇ ਜਾਂ ਕਿਸੇ ਵੀ ਅਖਬਾਰ ਜਾਂ ਕਿਸੇ ਵੀ ਮਤਲਬ ਪਲੇਟਫਾਰਮ ਤੇ ਪਹਿਲੀ ਵਾਰ ਤੁਸੀਂ ਉਸ interview ਦੀਆਂ ਤੁਸੀਂ ਫੋਟੋਆਂ ਮਤਲਬ ਇਸ ਚੈਨਲ ਤੇ ਵੇਖਣ ਜਾ ਰਹੇ ਹੋ। ਇਸ ਦੀ ਵੀਡੀਓ ਬਾਰੇ ਵੀ ਅਸੀਂ ਤੁਹਾਨੂੰ ਅੱਗੇ ਦੱਸਾਂਗੇ, ਪਹਿਲਾਂ ਇਹ ਗੱਲ ਕਲੀਅਰ ਕਰ ਲਈਏ। ਤਾਂ ਉਹਨਾਂ ਕੁਝ ਲੋਕਾਂ ਦਾ ਇਹ ਕਹਿਣਾ ਸੀ ਕਿ ਚਮਕੀਲੇ ਦੀ ਇੱਕ interview ਹੋਈ ਸੀ ਤੇ ਉਸ ਵਿੱਚ ਜਦੋਂ ਉਸ ਨੂੰ ਸਵਾਲ ਪੁੱਛਿਆ ਗਿਆ ਕਿ ਤੁਸੀਂ ਜੋ ਕੁਝ ਗਾ ਰਹੇ ਹੋ ਪੰਜਾਬ 'ਚ, ਤੁਹਾਨੂੰ ਕੋਈ ਰੋਕਦਾ ਨਹੀਂ ਹੈਗਾ, ਤਾਂ ਕਹਿੰਦੇ ਜੀ ਅੱਗੇ ਚਮਕੀਲੇ ਨੇ ਕਿਹਾ, ਨਾ ਨਾ, ਵੀ ਮੈਂ ਪੈਸੇ ਦੇ ਤੇ, ਵੀ ਉਹ ਕਹਿੰਦੇ ਗਾਈ ਚੱਲ, ਤੈਨੂੰ ਕੋਈ ਨਹੀਂ ਰੋਕਦਾ। ਤੇ ਬਕਾਇਦਾ ਇੱਕ ਜਥੇਬੰਦੀ ਅਤੇ ਉਸਦੇ ਕਿਸੇ ਪ੍ਰਧਾਨ ਦਾ ਵੀ ਨਾਮ ਲੈ ਕੇ ਗੱਲ ਹੁਣ ਤੱਕ ਲੋਕ ਕਰਦੇ ਆਏ ਨੇ ਕੁਝ ਕੁ, ਪਰ ਇਹ ਗੱਲ ਬਿਲਕੁਲ ਗਲਤ ਹੈ ਜੀ। ਇਹੋ ਜਿਹੀ ਉੱਥੇ ਕੋਈ ਵੀ ਗੱਲ ਨਹੀਂ ਹੋਈ, ਕਿਉਂਕਿ ਇਸ ਗੱਲ ਦੇ ਬਕਾਇਦਾ ਸਾਡੇ ਕੋਲ ਮਤਲਬ ਕੁਝ ਕੁ ਸੱਜਣ ਨੇ ਜਿਹੜੇ ਮਤਲਬ ਫੋਨ ਤੇ ਇਹ ਚੀਜ਼ਾਂ ਸਾਨੂੰ ਦੱਸਦੇ ਆਏ ਨੇ। ਵੈਸੇ ਵੀ ਆਪਾਂ ਕਿੰਨੇ ਅਖਾੜੇ ਜਿਹੜੇ canada ਦੇ ਆਪਾਂ ਵੇਖ ਚੁੱਕੇ ਹਾਂ, ਇੱਕ ਟੋਰਾਂਟੋ ਦਾ ਧਾਰਮਿਕ ਤੇ ਇੱਕ ਵਿਆਹ ਦਾ ਪ੍ਰੋਗਰਾਮ ਵੀ ਸੀ, ਉਹਦੇ ਵਿੱਚ ਵੀ ਕਿਤੇ ਤੁਹਾਨੂੰ ਲੱਗਿਆ ਹੋਵੇ ਵੀ ਕੋਈ ਇੱਦਾਂ ਦੀ ਉਹਨਾਂ ਨੇ ਗੱਲ ਕਹੀ ਹੈ? ਬਕਾਇਦਾ ਉਹਦੀ ਤਾਂ 2-2 ਘੰਟੇ ਦੀ ਵੀਡੀਓ ਵੀ ਬਣੀ ਹੋਈ ਹੈ ਨਾ। ਮਤਲਬ ਕਿਸੇ ਵਿੱਚ ਵੀ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੋਈ। ਹਾਲਾਂਕਿ ਕੁਝ ਲੋਕ ਇਹ ਗੱਲ ਵੀ ਕਹਿੰਦੇ ਨੇ ਕਿ ਨਹੀਂ ਨਹੀਂ, ਇਹ ਗੱਲ ਤਾਂ ਚਮਕੀਲੇ ਨੇ ਕਿਸੇ ਸਟੇਜ ਤੋਂ ਕਹੀ ਸੀ, ਮਤਲਬ ਇਹ ਸਟੇਜ ਵਾਲੀ ਵੀ ਗੱਲ ਕਰ ਦਿੰਦੇ ਆ, ਪਰ ਫੇਰ ਤਾਂ ਇਹ ਗੱਲ ਬਿਲਕੁਲ 100% ਹੀ ਗਲਤ ਹੈ, ਕਿਉਂਕਿ ਸਾਡੇ ਨਾਲ ਅਣਗਿਣਤ ਇਹੋ ਜਿਹੇ ਲੋਕ ਵੀ ਗੱਲਬਾਤ ਫੋਨ ਰਾਹੀਂ ਮਤਲਬ ਕਰਦੇ ਨੇ, ਜੁੜੇ ਹੋਏ ਨੇ, ਜਿਨ੍ਹਾਂ chamkila ਅਮਰਜੋਤ ਦੇ canada ਦੇ ਤਕਰੀਬਨ ਸਾਰੇ ਹੀ ਸ਼ੋਅ ਜਿਹੜੇ ਉੱਥੇ ਲੱਗੇ ਸੀ ਉਹ ਵੇਖੇ ਨੇ। ਉਹਨਾਂ ਵੱਲੋਂ ਵੀ ਇਹੀ ਜਾਣੀ ਇਹ ਜਿਹੜੀਆਂ ਗੱਲਾਂ ਸਿਰੇ ਤੋਂ ਖਾਰਜ ਕਰ ਦਿੱਤੀਆਂ ਗਈਆਂ ਵੀ ਇੱਦਾਂ ਦੀ ਕੋਈ ਗੱਲ ਨਹੀਂ ਸੀ ਹੋਈ। ਜਿਹੜੀ ਬਾਕੀ ਟੋਰਾਂਟੋ ਧਾਰਮਿਕ ਪ੍ਰੋਗਰਾਮ ਦੀ ਗੱਲ ਆਉਂਦੀ ਹੈ ਕਿ ਉੱਥੇ ਚਮਕੀਲੇ ਨਾਲ ਜੀ ਇਹ ਕਮਿਟਮੈਂਟ ਹੋਈ ਸੀ, ਮਤਲਬ ਕੁਝ ਲੋਕ ਕਹਿੰਦੇ ਨੇ ਕਿ ਉਹ ਅੱਜ ਤੋਂ ਬਾਅਦ ਸਿਰਫ ਧਾਰਮਿਕ ਗੀਤ ਗਾਇਆ ਕਰੇਗਾ ਅਤੇ ਦਾੜ੍ਹੀ ਕੇਸ ਰੱਖੇਗਾ। ਜਾਣੀ ਇਹ ਗੱਲਾਂ ਬਾਤਾਂ chamkila ਸਾਹਿਬ ਦੇ ਸਟੇਜ ਸੈਕਟਰੀ ਨੇ ਜਿਹੜੇ ਉਹ ਵੀ ਦੱਸਦੇ ਨੇ ਕਿ ਜੀ ਉੱਥੇ ਇਹ ਗੱਲ ਹੋਈ ਸੀ। ਇਹ ਗੱਲ ਬਾਰੇ ਮਤਲਬ ਉਹ ਲੋਕ ਅੱਜ ਵੀ ਜਿਉਂਦੇ ਜਾਗਦੇ ਬੈਠੇ ਨੇ ਜਿਨ੍ਹਾਂ ਨੇ 2.5 ਘੰਟੇ ਦਾ ਟੋਰਾਂਟੋ ਜਿਹੜਾ ਸਿੰਘ ਸਭਾ ਗੁਰਦੁਆਰਾ ਸਾਹਿਬ ਸੀਗਾ ਉਹ ਪ੍ਰੋਗਰਾਮ ਆਪਣੇ ਅੱਖੀਂ ਵੇਖਿਆ ਤੇ ਕੰਨੀਂ ਸੁਣਿਆ। ਉਹ ਇਹ ਗੱਲ ਤੋਂ ਮਤਲਬ ਪਰਦਾ ਚੱਕਦੇ ਨੇ ਤੇ ਸਿਰੇ ਤੋਂ ਇਸ ਗੱਲ ਨੂੰ ਵੀ ਖਾਰਜ ਕਰਦੇ ਨੇ। ਪਤਾ ਨਹੀਂ ਹੁਣ ਰੱਬ ਜਾਣਦਾ ਕਿਵੇਂ ਇਹ ਗੱਲਾਂ ਨਿਕਲ ਕੇ ਸਾਹਮਣੇ ਆਈਆਂ। ਤੇ ਬਾਕੀ ਇਸ interview ਵਿੱਚ ਜਿਹੜੀਆਂ ਗੱਲਾਂ ਹੋਈਆਂ ਨੇ, ਮਤਲਬ 1.5 ਘੰਟਾ ਇਹ interview ਚੱਲੀ ਸੀ ਤੇ ਦੱਸਿਆ ਜਾਂਦਾ ਵੀ ਉਹਨਾਂ ਦੇ ਬਚਪਨ ਤੋਂ ਲੈ ਕੇ ਗਾਇਕੀ ਤੱਕ ਦੇ 87 ਤੱਕ ਦੇ ਸਫ਼ਰ ਬਾਰੇ ਪੂਰੀ ਡੀਪਲੀ ਜਾ ਕੇ ਜਾਣੀ ਇਹ ਗੱਲਾਂ ਬਾਤਾਂ interview ਦੇ ਵਿੱਚ chamkila ਜੀ ਨਾਲ ਹੋਈਆਂ ਨੇ। ਤੇ ਫਿਲਹਾਲ ਸਾਡੇ ਕੋਲ ਅਸਲ 'ਚ ਇਸ interview ਦੀਆਂ ਇਹ 3-4 ਫੋਟੋਗ੍ਰਾਫਸ ਹੀ ਨੇ ਤੇ ਕੁਝ ਕੁ ਸੱਜਣਾਂ ਵੱਲੋਂ ਇਸ interview ਬਾਰੇ ਦਿੱਤੀ ਜਾਣਕਾਰੀ ਜਿਹੜੀ ਅੱਜ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।
ਬਾਕੀ ਵੇਖ ਸਕਦੇ ਹੋ ਇੱਕ ਫੋਟੋ ਵਿੱਚ ਮਤਲਬ ਮਾਈਕ ਪਹਿਲਾਂ ਸਵਾਲ ਪੁੱਛਣ ਵਾਲੇ ਦੇ ਹੱਥ ਵਿੱਚ ਹੁੰਦਾ, ਉਸ ਤੋਂ ਬਾਅਦ ਜਦੋਂ ਜਵਾਬ ਦੇਣਾ ਹੁੰਦਾ ਤਾਂ ਬਕਾਇਦਾ chamkila ਸਾਹਿਬ ਨੂੰ ਮਾਈਕ ਦਿੱਤਾ ਜਾਂਦਾ। ਤੁਸੀਂ ਫੋਟੋ ਦੇ ਵਿੱਚ ਦੇਖ ਸਕਦੇ ਹੋ, ਫੋਟੋਆਂ ਥੋੜ੍ਹੀ ਕਲੀਅਰ ਘੱਟ ਨੇ। ਤਾਂ 1.5 ਘੰਟਾ ਮਤਲਬ ਜਿਵੇਂ ਮੈਂ ਤੁਹਾਨੂੰ ਦੱਸਿਆ ਇਹ interview ਚੱਲੀ ਸੀ। ਉਸ ਤੋਂ ਬਾਅਦ ਤੁਸੀਂ ਜਿਵੇਂ ਮਤਲਬ ਵੇਖ ਸਕਦੇ ਹੋ ਇਹਦੇ ਵਿੱਚ ਚਾਦਰਾ ਕੁੜਤਾ ਤੱਲਾ ਨਹੀਂ ਲਾਇਆ ਹੋਇਆ, ਜਾਣੀ ਇਹਦੇ ਵਾਸਤੇ ਆਪਾਂ ਐਂ ਕਹਿ ਸਕਦੇ ਹਾਂ ਕਿ ਨਾ ਇਹ ਪ੍ਰੋਗਰਾਮ ਤੋਂ ਪਹਿਲਾਂ ਦੀ ਹੈ ਨਾ ਬਾਅਦ ਦੀ ਹੈ। ਸਪੈਸ਼ਲ ਇਸ interview ਵਾਸਤੇ ਟਾਈਮ ਕੱਢਿਆ ਹੋਊਗਾ, ਬਕਾਇਦਾ ਦਿਨ ਰੱਖਿਆ ਹੋਊਗਾ, ਉਦੋਂ ਦੀ ਇਹ interview ਕਹਿ ਸਕਦੇ ਹਾਂ। ਵੀ ਟੌਰ ਤੁਸੀਂ ਵੇਖ ਸਕਦੇ ਹੋ chamkila ਸਾਹਿਬ ਦੀ। ਸਵਰਨ ਸੀਵੀਆ ਸਾਹਿਬ ਨੇ ਸਹੀ ਕਿਹਾ ਸੀ ਇੱਕ interview ਦੇ ਵਿੱਚ ਕਿ ਜਦੋਂ ਪਹਿਲੀ ਵਾਰ ਕਹਿੰਦੇ ਮੈਂ chamkila ਵੇਖਿਆ ਤਾਂ ਮੈਨੂੰ ਐਂ ਲੱਗਿਆ ਜਿਵੇਂ ਅਮਿਤਾਭ ਬੱਚਨ ਮੇਰੇ ਵੱਲ ਨੂੰ ਤੁਰਿਆ ਆਉਂਦਾ ਹੋਵੇ। ਇੰਨੀ ਟੌਰ ਸੀ ਜਾਣੀ chamkila ਸਾਹਿਬ ਦੀ। ਟੌਰ ਤਾਂ ਦੇਖੋ ਹੋਣੀ ਹੋਈ ਜੀ ਆਪੇ, ਜਦੋਂ ਬੰਦਾ ਸੋਹਣਾ ਹੋਵੇ ਨਾ ਤਾਂ ਹਰੇਕ ਹੀ ਕੱਪੜਾ ਪਾਇਆ ਜੱਚਦਾ। ਤਾਂ ਤੁਹਾਨੂੰ ਇਹ ਜਿਹੜੀ ਗੱਲਬਾਤ ਅੱਜ ਦੀ ਦੱਸਿਓ ਜ਼ਰੂਰ ਕਿਵੇਂ ਲੱਗੀ। ਬਾਕੀ ਸਾਡੀ ਮਤਲਬ ਇੱਕ ਬੇਨਤੀ ਹੈ ਜੀ, ਜਿਹੜੇ chamkila ਸਾਹਿਬ ਨਾਲ ਇਸ ਫੋਟੋਆਂ ਦੇ ਵਿੱਚ ਸੱਜਣ ਬੈਠੇ ਦਿਖ ਰਹੇ ਨੇ, ਬੜੀ ਮਤਲਬ ਨਿਮਰਤਾ ਸਹਿਤ ਬੇਨਤੀ ਹੈ ਜੀ ਵੀ ਉਹ ਸਾਡੇ ਨਾਲ ਰਾਬਤਾ ਕਰਨ ਇੱਕ ਵਾਰੀ। ਨੰਬਰ ਆਪਾਂ ਥੱਲੇ ਫਲੈਸ਼ ਕਰ ਰਹੇ ਹਾਂ। ਵੀ ਬੇਨਤੀ ਹੈ ਵੀ ਸਾਡੇ ਨਾਲ ਮਤਲਬ ਇਸ interview ਦੇ ਰਿਗਾਰਡਿੰਗ ਮਤਲਬ ਵੀ ਸਾਡੇ ਨਾਲ ਉਹ ਜਾਣੀ ਇੱਕ ਵਾਰ ਸੰਪਰਕ ਜ਼ਰੂਰ ਕਰਨ। ਬਹੁਤ ਜਾਣਕਾਰੀ ਅਸੀਂ ਇਸ interview ਦੇ ਰਿਗਾਰਡਿੰਗ ਉਹਨਾਂ ਤੋਂ ਹੋਰ ਵੀ ਲੈਣੀ ਹੈ। ਜੇਕਰ ਉਹਨਾਂ ਤੱਕ ਸਾਡੀ ਇਹ ਵੀਡੀਓ ਅੱਜ ਦੀ ਪਹੁੰਚ ਰਹੀ ਹੈ ਤਾਂ ਜ਼ਰੂਰ ਸਾਡੇ ਨਾਲ ਉਹ ਇੱਕ ਵਾਰ ਸੰਪਰਕ ਕਰਨ। ਅਤੇ ਕੋਸ਼ਿਸ਼ ਹੈ ਜੀ ਇਸ interview ਦੀ ਵੀਡੀਓ ਮਤਲਬ ਅਸੀਂ ਲੱਭ ਰਹੇ ਹਾਂ, ਸਾਡੇ ਤੱਕ ਪਹੁੰਚੇ, ਕਿਉਂਕਿ ਫੋਟੋਆਂ ਦੀ ਵੀ ਸਾਨੂੰ ਉਮੀਦ ਨਹੀਂ ਸੀਗੀ ਵੀ ਸਾਨੂੰ ਇਹ ਫੋਟੋਆਂ ਮਿਲਣਗੀਆਂ। ਉਸ ਤੋਂ ਬਾਅਦ ਹੁਣ ਵੀਡੀਓ ਵੀ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਸਾਡੇ ਤੱਕ ਇਹ ਪਹੁੰਚੇ ਅਤੇ ਜਲਦ ਤੋਂ ਜਲਦ ਅਸੀਂ ਤੁਹਾਡੇ ਨਾਲ ਸ਼ੇਅਰ ਕਰੀਏ। ਤਾਂ ਆਸ ਕਰਦੇ ਹਾਂ ਤੁਹਾਨੂੰ ਇਹ ਸਾਰੀ ਗੱਲਬਾਤ ਅੱਜ ਦੀ ਵਧੀਆ ਲੱਗੀ ਹੋਊਗੀ। ਆਪਣੇ ਜਿਹੜੇ ਵਿਚਾਰ ਨੇ ਸਾਨੂੰ ਕਮੈਂਟ ਕਰਕੇ ਜ਼ਰੂਰ ਦਿਓ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਜਾਣਕਾਰੀ ਦੇ ਨਾਲ। ਬਹੁਤ ਬਹੁਤ ਧੰਨਵਾਦ।